ਔਰ ਇਹਨਾਂ ਤੋਂ ਬਾਅਦ ਪਟਿਆਲੇ ਤੋਂ ਆਈ ਹੋਈ ਸ਼ਖਸੀਅਤ ਦਰਸ਼ ਪਸਿਆਣਾ ਜੀ, ਉਹ ਨੇੜੇ ਆ ਜਾਣ। ਉਹਨਾਂ ਨੇ ਉਸ ਤੋਂ ਬਾਅਦ ਰਚਨਾ ਪੇਸ਼ ਕਰਨੀ ਹੈ। ਮਹਿੰਦਰ ਮਿੰਦੀ ਜੀ।
ਪਿਆਰੇ ਸਾਹਿਤਕਾਰੋ ਅਤੇ ਪ੍ਰਧਾਨਗੀ ਮੰਡਲ ਵਿੱਚ ਮਾਤਾ ਜੀ ਪਰਮਜੀਤ ਕੌਰ ਜੀ, ਲਾਲ ਮਿਸਤਰੀ ਜੀ, ਗਾਉਂ ਸਾਹਿਬ, ਚੀਮਾ ਸਾਹਿਬ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿੰਦੇ ਜੀ, ਪ੍ਰਵਾਨ ਕਰਨੀ ਜੀ। ਲਾਲ ਮਿਸਤਰੀ ਜੀ ਦੀ ਕਲਮ ਦੇ ਵਿੱਚੋਂ ਇੱਕ ਬੜਾ ਡੂੰਘਾਈ ਚ ਗੀਤ ਲਿਖਿਆ ਇਹਨਾਂ ਨੇ, ਪੇਸ਼ ਕਰਨ ਲੱਗੇ ਜੀ, ਪ੍ਰਵਾਨ ਕਰਨਾ। ਡੂੰਘੇ ਪਾਣੀਆਂ 'ਚ ਤੈਰਨਾ ਸੀ ਚਾਹੁੰਦਾ ਮੇਰਾ ਦਿਲ, ਤੱਤੇ ਥਲਾਂ ਵਿੱਚ ਪੁੱਜ ਗਈ ਏ ਜਿੰਦ ਏ ਨਿਮਾਣੀ ਮੇਰੀ, ਜਿੰਦ ਏ ਨਿਮਾਣੀ ਰੱਬਾ, ਜਿੰਦ ਏ ਨਿਮਾਣੀ। ਅਸੀਂ ਕੱਢਿਆ ਰੁਮਾਲ ਵਿੱਚ ਪਾਉਣਾ ਸੀ ਉਹ ਨਾਂ, ਜਿਹੜਾ ਫੋਕੀਆਂ ਹੀ ਸ਼ੌਹਰਤਾਂ ਦਾ ਬਣ ਗਿਆ ਹਾਣੀ। ਡੂੰਘੇ ਪਾਣੀਆਂ 'ਚ ਤੈਰਨਾ ਸੀ ਚਾਹੁੰਦਾ ਮੇਰਾ ਦਿਲ, ਤੱਤੇ ਥਲਾਂ ਵਿੱਚ ਪੁੱਜ ਗਈ ਏ ਜਿੰਦ ਏ ਨਿਮਾਣੀ ਮੇਰੀ, ਜਿੰਦ ਏ ਨਿਮਾਣੀ ਰੱਬਾ, ਜਿੰਦ ਏ ਨਿਮਾਣੀ। ਉਹ ਤਾਂ ਭਰਦੇ ਗਲਾਸੀ ਨਿਤ ਵੋਡਕੇ ਦੀ ਦਾਰੂ, ਸਾਡੇ ਹਿੱਸੇ ਆਇਆ ਬੋਤਲਾਂ ਦਾ ਖਾਰਾ ਜਿਹਾ ਪਾਣੀ। ਡੂੰਘੇ ਪਾਣੀਆਂ 'ਚ ਤੈਰਨਾ ਸੀ ਚਾਹੁੰਦਾ ਮੇਰਾ ਦਿਲ, ਤੱਤੇ ਥਲਾਂ ਵਿੱਚ ਪੁੱਜ ਗਈ ਏ ਜਿੰਦ ਏ ਨਿਮਾਣੀ ਮੇਰੀ, ਜਿੰਦ ਏ ਨਿਮਾਣੀ ਰੱਬਾ, ਜਿੰਦ ਏ ਨਿਮਾਣੀ। ਸਾਡੇ ਸਿਖਰ ਦੁਪਹਿਰੇ ਕਾਲੀ ਰਾਤ ਬਣ ਲੰਘੇ, ਤੂੰ ਤਾਂ ਪਰੀਆਂ 'ਚ ਨੱਚੇ ਅੱਧੀ ਰਾਤ ਲਾ ਲਾ ਟਾਹਣੀ। ਡੂੰਘੇ ਪਾਣੀਆਂ 'ਚ ਤੈਰਨਾ ਸੀ ਚਾਹੁੰਦਾ ਮੇਰਾ ਦਿਲ, ਤੱਤੇ ਥਲਾਂ ਵਿੱਚ ਪੁੱਜ ਗਈ ਏ ਜਿੰਦ ਏ ਨਿਮਾਣੀ ਮੇਰੀ, ਜਿੰਦ ਏ ਨਿਮਾਣੀ ਰੱਬਾ, ਜਿੰਦ ਏ ਨਿਮਾਣੀ।
ਸਾਡੇ ਖੇਤਾਂ ਵਿੱਚ ਹੜ੍ਹ, ਸਾਡੇ ਖੇਤਾਂ ਵਿੱਚ ਸੋਕਾ, ਸਾਡੀ ਕੋਠੇ ਜਿੱਡੀ ਧੀ ਔਖੀ ਹੋ ਗਈ ਵਿਆਹੁਣੀ। ਡੂੰਘੇ ਪਾਣੀਆਂ 'ਚ ਤੈਰਨਾ ਸੀ ਚਾਹੁੰਦਾ ਮੇਰਾ ਦਿਲ, ਤੱਤੇ ਥਲਾਂ ਵਿੱਚ ਪੁੱਜ ਗਈ ਏ ਜਿੰਦੇ ਨਿਮਾਣੀ ਮੇਰੀ, ਜਿੰਦੇ ਨਿਮਾਣੀ ਰੱਬਾ, ਜਿੰਦੇ ਨਿਮਾਣੀ। ਜਿਹੜੇ ਲਾਲਾਂ ਨੂੰ ਲੁਕੋਇਆ ਲਾਲ ਗੋਦੜੀ ਦੇ ਵਿੱਚ, ਕਿੱਥੇ ਤੁਰ ਗਏ ਉਹ ਲਾਲ ਪਾ ਕੇ ਮੋਹ ਦੀ ਕਹਾਣੀ। ਡੂੰਘੇ ਪਾਣੀਆਂ 'ਚ ਤੈਰਨਾ ਸੀ ਚਾਹੁੰਦਾ ਮੇਰਾ ਦਿਲ, ਤੱਤੇ ਥਲਾਂ ਵਿੱਚ ਪੁੱਜ ਗਈ ਏ ਜਿੰਦ ਨਿਮਾਣੀ ਮੇਰੀ, ਜਿੰਦ ਨਿਮਾਣੀ ਰੱਬਾ, ਜਿੰਦ ਨਿਮਾਣੀ। ਮੇਰਾ ਪੁੱਤ ਸੀ ਪੰਜਾਬ ਸੱਤਾ ਪੱਤਣਾ ਦਾ ਤਾਰੂ, ਜਿਹੜਾ ਜ਼ਹਿਰ ਖਾ ਕੇ ਮੋਇਆ ਖਾ ਗਈ ਮੌਤ ਜੈ ਖਾਣੀ। ਡੂੰਘੇ ਪਾਣੀਆਂ 'ਚ ਤੈਰਨਾ ਸੀ ਚਾਹੁੰਦਾ ਮੇਰਾ ਦਿਲ, ਤੱਤੇ ਥਲਾਂ ਵਿੱਚ ਪੁੱਜ ਗਈ ਏ ਜਿੰਦ ਨਿਮਾਣੀ ਮੇਰੀ, ਜਿੰਦ ਨਿਮਾਣੀ ਰੱਬਾ, ਜਿੰਦ ਨਿਮਾਣੀ।
Thank you ਜੀ। ਤੇ ਲਾਲ ਮਿਸਤਰੀ ਜੀ, ਪਿਛਲਾ ਪੈਰਾ ਭੇਜਿਆ ਨਹੀਂ ਸੀਗਾ, ਥੋੜ੍ਹਾ ਜਿਹਾ ਵਿੱਚੋਂ ਲਾਈਨ ਸੀ, ਮੈਂ।